ਗਾਵੈ ਕੋ ਤਾਣੁ ਹੋਵੈ ਕਿਸੈ ਤਾਣੁ।
ਤਾਣ ਤੇ ਗੱਲ ਆ ਕੇ ਮੁੱਕੀ ਹੈ, ਤਾਣ ਤੋਂ ਸਟਾਰਟ ਕਰ ਲੈ। ਹੁਕਮ ਤੇ ਆ ਕੇ ਮੁੱਕੀ ਨਹੀਂ, ਹੁਕਮ ਤੇ ਸਟਾਰਟ ਕਰ। ਕੋਈ ਇਸ ਕਰਕੇ ਗਾਉਂਦਾ ਬਈ ਬਹੁਤ ਸ਼ਕਤੀਸ਼ਾਲੀ ਹੈ ਤੂੰ, ਜਿੰਨੇ ਵੀ ਬੜੇ ਬੜੇ ਸਾਰੇ ਹੋਏ ਨੇ ਤਾਣ ਵਾਲੇ, ਸਾਰੇ ਤੇਰੇ ਭਾਣੇ 'ਚ ਚੱਲੇ ਨੇ, ਆਪਣਾ ਭਾਣੇ ਕੋਈ ਚੱਲੇ ਨਹੀਂ ਸਕਦਾ ਔਰ ਨਾ ਚੱਲ ਸਕੂਗਾ, ਨਾ ਚੱਲ ਰਿਹਾ। ਇਹ ਸ਼ਕਤੀ ਨੂੰ ਜਿਹੜਾ ਤੇਰੀ ਨੂੰ ਭਾਣੇ ਨੂੰ ਸਮਝ ਲੈਂਦਾ, ਉਹ ਤੇਰੇ ਤਾਣ ਕਰਕੇ ਹੀ ਗਾਉਂਦਾ ਤੈਨੂੰ ਵੀ ਤੇਰੇ ਜਿੰਨੀ ਸ਼ਕਤੀ ਕੋਈ ਨਹੀਂ ਹੈ। ਉਹ ਕੀ ਕਹਿੰਦਾ? ਤੂੰ ਸਰਬ ਸ਼ਕਤੀਮਾਨ ਹੈ। ਇਹ ਦੇਖ ਕੇ ਜੇ ਤਾਂ ਸਰਬ ਸ਼ਕਤੀਮਾਨ ਕਹੇ ਗੱਲ ਹੋਰ ਹੈ, ਜੇ ਸੁਣੀ ਸੁਣਾਈ ਕਹਿ ਦੇਵੇ ਗੱਲ ਹੋਰ ਹੈ। ਪਰ ਦੇਖ ਕੇ ਗਾਉਣਾ ਹੋਰ ਆਨੰਦ ਹੈ, ਸੁਣਿਆ ਸੁਣਾਇਆ ਕਹਿਣਾ ਗੱਲ ਉਹ ਚ ਆਨੰਦ ਕੁਝ ਨਹੀਂ ਹੈ। ਸੁਣੇ ਸੁਣਾਏ ਕਹਿਣ ਦਾ ਕੋਈ ਆਨੰਦ ਨਹੀਂ। ਇਸ ਕਰਕੇ ਗੁਰਬਾਣੀ ਪੜ੍ਹੇ ਤਾਂ ਸਾਨੂੰ ਕੋਈ ਆਨੰਦ ਨਹੀਂ ਹੁੰਦਾ। ਆਨੰਦ ਉਹ ਤਾਂ ਜਦੋਂ ਗੱਲ ਬੁੱਝਦੀ।
ਫਿਰਤੇ ਫਿਰਤੀ ਸੁਣੀ ਰਹਿ ਕੋਈ ਖੁਸ਼ੀ।
ਗਾਵੈ ਕੋ ਤਾਣੁ ਹੋਵੈ ਕਿਸੈ ਤਾਣੁ।
ਜੇ ਕੋਈ ਉਹਦਾ ਤਾਣ ਕਰਕੇ ਉਹ ਗਾਵੇ, ਤਾਣ ਨੂੰ ਸਮਝ ਕੇ, ਤਾਂ ਖੁਦ ਸ਼ਕਤੀਆਂ ਉਹ 'ਚ ਹੋ ਜਾਂਦੀਆਂ ਨੇ ਪੈਦਾ।
ਗਾਵੈ ਕੋ ਤਾਣੁ ਹੋਵੈ ਕਿਸੈ ਤਾਣੁ।
ਬਸ ਉਹਨੂੰ ਉਹਦੇ ਤਾਣ ਪੈਦਾ ਹੋ ਜਾਂਦਾ, ਉਹ 'ਚ ਵੀ ਉਸ ਦੀਆਂ ਸ਼ਕਤੀਆਂ ਪੈਦਾ ਹੋ ਜਾਂਦੀਆਂ ਨੇ। ਉਸ ਕਿਸੇ 'ਚ ਤਾਣ ਪੈਦਾ ਹੋਵੇ, ਕਿਸੇ ਤਾਣ ਉਹਦਾ ਬੁੱਧ ਬਲ ਵੱਧ ਜਾਂਦਾ। ਤਾਣ ਕੀ ਹੁੰਦਾ? ਬੁੱਧ ਬਲ। ਤਾਣ ਸਰੀਰ ਦਾ ਬਲ ਤਾਂ ਹੁੰਦਾ ਨਹੀਂ। ਉਹਦੀ ਬੁੱਧੀ ਸ਼ਕਤੀਸ਼ਾਲੀ ਹੋ ਜਾਂਦੀ ਹੈ, ਗਿਆਨ ਬਲਵਾਨ ਹੋ ਜਾਂਦਾ ਉਹਦਾ, ਦ੍ਰਿਸ਼ਟੀ ਲੰਬੀ ਹੋ ਜਾਂਦੀ ਹੈ, ਬੁੱਧ ਬਲ ਵੱਧਦਾ। ਬੁੱਧ ਬਲ ਹੀਨ ਸੀ ਨਾ, ਰੂਪਹੀਨ ਬੁੱਧ ਬਲਹੀਨ ਮੋਹਿ ਪਰਦੇਸਣ ਦੂਰ ਤੇ ਆਈ। ਉਹ ਜਿਹੜਾ ਇੰਨੀਆਂ ਜੂਨੀਆਂ ਜੋ ਇਹ ਬਲ ਹੈ ਨਹੀਂ ਸੀ ਬੁੱਧ ਬਲ ਵਿਵੇਕ ਦਾ। ਬੁੱਧ ਬਲ ਕੀ ਹੁੰਦਾ? ਬੁੱਧ ਬਲ ਵਿਵੇਕ ਦਾ ਨਾਮ ਹੈ। ਜਿਹੜਾ ਵਿਵੇਕ ਆ ਬੁੱਧੀ ਦਾ ਬਲ ਬਣਦਾ। ਬਾਕੀ ਗਿਆਨ ਕੋਈ ਵਿਵੇਕ ਤੋਂ ਛੱਡ ਕੇ ਬੁੱਧੀ ਦਾ ਬਲ ਨਹੀਂ ਬਣਦਾ। ਇਹਦੇ ਵਿੱਚ ਸਾਰੇ ਗਿਆਨ ਨੇ ਵਿਵੇਕ ਦੇ ਵਿੱਚ। ਇਹਦੇ ਮੂਹਰੇ ਕੋਈ ਖੜੇ ਨਹੀਂ ਸਕਦਾ। ਕੋਈ ਵੀ ਗਿਆਨਵਾਨ ਕਿਸੇ ਕਿਸਮ ਦਾ ਹੋਵੇ ਰੁਕੇ ਨਹੀਂ ਸਕਦਾ ਇਹਦੇ ਮੂਹਰੇ। ਇਹ ਸਾਰੇ ਗਿਆਨ ਹੁੰਦੇ ਨੇ, ਸਾਰੀਆਂ ਸ਼ਕਤੀਆਂ ਹੁੰਦੀਆਂ ਨੇ ਇਹਦੇ ਵਿੱਚ। ਔਰ ਕੋਈ ਦੁਨੀਆ ਦਾ ਗਿਆਨ ਨਹੀਂ ਜੀ ਸਾਰੀਆਂ ਸ਼ਕਤੀਆਂ ਹੋਣ।
ਜਿਹੜਾ ਹੁਕਮ ਦੇ ਵਿੱਚ ਰਹਿੰਦਾ, ਹੁਕਮ ਅਨੁਸਾਰ ਚੱਲਦਾ, ਉਹਦਾ ਬੁੱਧ ਬਲ ਵੱਧ ਜਾਂਦਾ ਬਹੁਤ ਜ਼ਿਆਦਾ। ਉਹੀ ਬੁੱਧੀ ਉਹਦੇ ਚ ਆ ਜਾਂਦੀ ਹੈ ਜਿਹੜੀ ਪਰਮੇਸ਼ਰ ਦੀ ਬੁੱਧੀ ਹੈ। ਪਰਮੇਸ਼ਰ ਦੀ ਕਿਹੜੀ ਬੁੱਧੀ ਹੈ? ਵਿਵੇਕ ਬੁੱਧੀ ਉਹਦੀ ਬੁੱਧੀ ਹੈ। ਜਿਨ੍ਹਾਂ ਨੇ ਗੁਰਬਾਣੀ ਲਿਖੀ ਹੈ, ਰਚੀ ਹੈ, ਉਹ ਉਹਦੀ ਬੁੱਧੀ ਨਾਲ ਰਚੀ ਹੈ, ਆਪਣੀ ਨਾਲ ਨਹੀਂ ਰਚੀ। ਮੇਰੀ ਮੱਤ ਥੋੜੀ, ਤੂੰ
ਰਾਮ ਰਾਮ ਬਹੁਤ ਵੱਡਾ।
ਮੇਰੇ ਵਾਲੀ ਮੱਤ ਥੋੜੀ ਹੈ, ਆ ਜ਼ਿਆਦਾ ਕਿਹਦੇ ਵਾਲੀ ਹੈ? ਜ਼ਿਆਦਾ ਤੇਰੀ ਹੈ। ਜਿਹੜੀ ਹੁਣ ਜ਼ਿਆਦਾ ਹੈ ਮੇਰੀ ਨਹੀਂ ਹੈ, ਤੇਰੀ ਹੈ। ਮੇਰੀ ਮਾਤਾ ਤੇਰੀ ਦਾ ਵਿਰੋਧ ਕਰਦੀ ਸੀ। ਜਿਹੜਾ ਵਿਰੋਧ ਕਰਦੀ ਸੀ ਨਾ, ਹੁਕਮ 'ਚ ਨਹੀਂ ਚੱਲਣ ਦਿੰਦੀ ਸੀ, ਉਹੀ ਮੇਰੀ ਮੱਤ ਸੀ, ਉਹ ਤਾਂ ਖਤਮ ਹੋ ਗਈ। ਉਹਦੀ ਤੇ ਸ਼ਕਤੀ ਥੋੜੀ ਜਿਹੀ ਸੀ। ਜਦ ਮੈਨੂੰ ਪਤਾ ਲੱਗ ਗਿਆ ਵੀ ਇਹਦੀ ਤੇ ਸ਼ਕਤੀ ਕੁਛ ਨਹੀਂ, ਕੋਈ ਫਾਇਦਾ ਹੀ ਨਹੀਂ ਵਿਰੋਧ ਕਰਨ ਦਾ। ਵਿਰੋਧ ਕਰਨ ਤੇ ਨਿਕਲਦਾ ਹੀ ਕੁਛ ਨਹੀਂ। ਮੈਂ ਵਿਰੋਧ ਕਰਨਾ ਹੀ ਛੱਡਤਾ। ਜਦ ਦੇਖਦਾ ਕੋਈ ਰਾਜਾ ਵੀ ਮੈਂ ਇੱਥੇ ਜਿੱਤ ਨਹੀਂ ਸਕਦਾ, ਉਹ ਆ ਕੇ ਉਹਦੇ ਅਧੀਨ ਹੋ ਜਾਂਦਾ, ਸਰੈਂਡਰ ਕਰ ਦਿੰਦਾ ਆਪਣੇ ਆਪ ਨੂੰ। ਕਹਿੰਦਾ ਸਰੈਂਡਰ ਕਰਨ 'ਚ ਫਾਇਦਾ, ਭਾਈ ਦੱਸ ਤੇਰੇ ਅਨੁਸਾਰ ਚੱਲਾਂਗੇ। ਕਹਿੰਦਾ ਠੀਕ ਹੈ, ਕਰੀ ਜਾ ਤੂੰ, ਰਾਜ ਅਨੁਸਾਰ ਚੱਲਣਾ ਪਊ। ਰਾਜ ਤਾਂ ਉਹੀ ਕਰਦੇ ਰਹਿੰਦੇ ਹੁੰਦੇ ਨੇ। ਹਿੰਦੁਸਤਾਨ 'ਚ ਉਹੀ ਰਾਜੇ ਰਾਜ ਕਰਦੇ ਤੇ ਅੰਗਰੇਜ਼ਾਂ ਦੇ ਜ਼ਮਾਨੇ ਅਧੀਨ ਚੱਲਦੇ ਤੇ। ਜੇ ਕੋਈ ਆਕੀ ਹੋਊਗਾ ਫਿਰ ਫੌਜ ਕਸ਼ੀ ਹੋ ਜਾਂਦੀ। ਉਹਨਾਂ ਦੇ ਰਾਜ ਕਰਾਉਂਦੇ ਹੁੰਦੇ ਨੇ ਅਗਲੇ, ਅਧੀਨ ਰੱਖ ਕੇ। ਪਰ ਸਾਰਿਆਂ ਨੇ ਹੁਕਮ ਦੇ ਅਧੀਨ ਚੱਲਣਾ। ਜਿਹੜਾ ਨਹੀਂ ਅਧੀਨ ਚੱਲਦਾ ਬਾਗੀ ਹੈ, ਮਵਾਸੀ ਹੈ। ਸੰਸਾਰ ਮਵਾਸੀਆਂ ਦਾ ਭਰਿਆ ਹੋਇਆ, ਬਾਗੀਆਂ ਦਾ ਭਰਿਆ ਹੋਇਆ। ਅਧੀਨ ਕੌਣ ਹੈ? ਗੁਰਮੁਖ ਹੈ। ਗੁਰਮੁਖ ਕੋਲ ਸ਼ਕਤੀ, ਬੁੱਧ ਬਲ ਸ਼ਕਤੀ ਹੈ। ਉਹਨੇ ਆਪਣੀ ਸ਼ਕਤੀ ਦਿੱਤੀ ਗੁਰਮੁਖ ਨੂੰ ਤਾਂ ਕਿ ਇਹ ਸ਼ਕਤੀ ਦਾ ਮਿਸਯੂਜ਼ ਨਾ ਕਰੇ। ਮਿਸਯੂਜ਼ ਜਿਹੜੇ ਕਰਦੇ ਨੇ ਉਹਨਾਂ ਨੂੰ ਸ਼ਕਤੀ ਨਹੀਂ ਮਿਲਦੀ। ਸਾਰੇ ਅਕਲ ਦਾ ਮਿਸਯੂਜ਼ ਕਰ ਰਹੇ ਨੇ। ਬੜੇ ਬੜੇ ਜੱਜ ਆਪਣੀ ਅਕਲ ਦਾ ਗਲਤ ਇਸਤੇਮਾਲ ਕਰ ਰਹੇ ਨੇ। ਜਿਹਦੇ ਕੋਲ ਜਿੱਡੀ ਗਲਤ ਅਕਲ ਹੈ, ਕੋਈ ਬਿਰਲਾ ਗੁਰਮੁਖ ਹੋਊਗਾ ਜਿਹੜਾ ਅਕਲ ਦਾ ਇਸਤੇਮਾਲ ਗਲਤ ਨਾ ਕਰੇ। ਅਕਲ ਬਹੁਤ ਵੱਡੀ ਸ਼ਕਤੀ ਹੈ, ਪਾਵਰ ਹੈ, ਇਹਦਾ ਮਿਸਯੂਜ਼ ਕਰ ਰਹੇ ਨੇ ਲੋਕ। ਇਹ ਬੁੱਧ ਨਹੀਂ ਮਿਲਦੀ ਜਿਹੜਾ ਮਿਸਯੂਜ਼ ਕਰੇ। ਪਹਿਲਾਂ ਭਰੋਸਾ ਜਿੱਤਣਾ ਪੈਂਦਾ ਹੈ। ਜਿੰਨਾ ਚਿਰ ਭਰੋਸਾ ਨਹੀਂ ਜਿੱਤਿਆ ਜਾਂਦਾ, ਇਹ ਬੁੱਧ ਮਿਲਦੀ ਹੋਈ ਨਹੀਂ ਵੀ ਇਹ ਮਿਸਯੂਜ਼ ਨਹੀਂ ਕਰੂਗਾ ਕਿਸੇ ਕੀਮਤ ਤੇ ਵੀ। ਇਹ ਬੁਰੇ ਦਾ ਭਲਾ ਪਰਮੇਸ਼ਰ ਕਰਦਾ ਹੈ।
ਹਮ ਨਹੀਂ ਚੰਗੇ, ਚੰਗੇ ਨਹੀਂ ਰਹੇ, ਨਹੀਂ ਚੰਗੇ ਹੋਣ ਕਰਕੇ ਹੀ ਭਲਾ ਕਰੀ ਜਾਂਦਾ ਸਭ ਤੋਂ। ਇਹ ਤਾਂ ਬੜਾ ਔਖੀ ਗੱਲ ਹੈ। ਸੰਸਾਰ ਦੇ ਆਦਮੀ ਇਦਾਂ ਨਹੀਂ ਕਰ ਸਕਦੇ। ਸਾਡੇ ਕੋਈ ਖਿਲਾਫ ਹੋਵੇ, ਅਸੀਂ ਉਹਦਾ ਵੀ ਭਲਾ ਹੀ ਸੋਚੀ ਜਾਈਏ। ਜੇ ਇਹ ਸੋਚਦਾ ਉਹ ਸੰਸਾਰੀ ਆਦਮੀ ਨਹੀਂ, ਫਿਰ ਉਹ ਸੰਸਾਰੀ ਨਹੀਂ ਕਹਿ ਸਕਦਾ। ਉਹ ਤਾਂ ਪਰਮੇਸ਼ਰ ਦਾ ਭਗਤ ਹੈ, ਉਹ ਸੰਸਾਰੀ ਨਹੀਂ ਫਿਰ ਰਹਿੰਦਾ। ਭਲਾ ਹੀ ਕਰਨਾ ਸਭ ਦਾ, ਜਿਵੇਂ ਪਰਮੇਸ਼ਰ ਕਰਦਾ ਉਵੇਂ ਕਰਨਾ, ਸੁਭਾਅ ਉਹ। ਇੱਕ ਅਕਲ ਦਾ ਇੱਕ ਸੁਭਾਅ ਹੁੰਦਾ। ਭਗਤਾਂ 'ਚ ਉਹੀ ਅਕਲ ਹੈ, ਉਹੀ ਸਟੈਂਡਰਡ ਹੈ ਗੱਲ ਦਾ। ਜੋਤ ਵਾਹ ਜੁਗਤ ਸਾਈ, ਜਾਂ ਜੋਤ ਕਹੂ ਤਾਂ ਜੁਗਤੀ ਵੀ ਕੋਈ ਹੋ। ਸਾਇ ਕਾਇਆ ਫੇਰ ਪਲਟੀ ਹੈ। ਜੋਤ ਦਾ ਮਤਲਬ ਬੁੱਧੀ ਹੈ ਇੱਥੇ। ਇਹਨਾਂ ਨੂੰ ਜੋਤ ਦਾ ਨਹੀਂ ਪਤਾ ਜੋਤ ਦਾ ਅਰਥ ਕੀ ਹੈ। ਜੋਤ ਬੁੱਧੀ ਦਾ ਨਾਮ ਹੈ ਦੂਆ। ਬੁੱਧੀ ਉਹ ਜੋਤ ਹੁੰਦੀ ਹੈ, ਬੁੱਧ ਪ੍ਰਕਾਸ਼ ਹੁੰਦਾ। ਖਾਲਸਾ ਮੇਰੋ ਬੁੱਧ ਔਰ ਗਿਆਨ।
ਗਿਆਨ।
ਖਾਲਸਾ ਕੁਛ ਵੀ ਨਹੀਂ, ਖਾਲਸੇ ਦਾ ਵਜੂਦ ਬੁੱਧ ਔਰ ਗਿਆਨ ਹੈ। ਇਹ ਜੋਤ ਹੈ, ਗਿਆਨ ਵੀ ਜੋਤ ਹੈ, ਬੁੱਧ ਵੀ ਜੋਤ ਹੈ। ਇਹ ਤਾਂ ਦੀਵੇ 'ਚ ਫਸੇ ਨੇ, ਜੋਤ ਪਤਾ ਨਹੀਂ ਕੀ ਹੈ। ਉਹਨਾਂ ਨੇ ਆਪਣੀ ਆਤਮਾ ਕੱਢ ਕੇ ਦੂਏ 'ਚ ਰੱਖਤੀ। ਆਤਮਾ ਦੂਏ 'ਚ ਕਿਵੇਂ ਪੈ ਜੂ ਆਪਣੀ? ਆਤਮਾ ਦੇ ਗਿਆਨ ਦਾ ਲੈਵਲ ਇੱਕ ਹੋ ਗਿਆ, ਸਮਝ ਦਾ ਲੈਵਲ ਇੱਕ ਹੈ, ਸੋਚ ਆਪਣੀ ਹੈ ਨਹੀਂ, ਸਮਝ ਦਾ ਲੈਵਲ ਇੱਕ ਹੈ, ਜੋਤ ਹੈ। ਵਿਵੇਕ ਬੁੱਧੀ ਉਹਦੇ ਚ ਹੈ, ਵਿਵੇਕ ਬੁੱਧੀ ਉਹਦੇ ਵਿਵੇਕ। ਬਈ ਹਾਰਟ ਸਪੈਸ਼ਲਿਸਟ ਕਿੰਨੇ ਡਾਕਟਰ ਹੋ ਸਕਦੇ ਨੇ? ਚਾਹੇ 1000 ਹੋ ਜਾਵੇ, 4000 ਹੋ ਜਾਵੇ, ਲੱਖ ਹੋ ਜਾਵੇ, ਇੱਕੋ ਹੀ ਬੁੱਧੀ ਹੋਊਗੀ। ਉਹ
ਜੋਤ ਉਹੀ ਹੈ।
ਜੋਤ ਉਹੀ ਹੈ, ਉਹੀ ਗਿਆਨ ਹੈ ਉਹਦੇ ਕੋਲ। ਤੇ ਵਿਵੇਕ ਬੁੱਧੀ ਵਾਲੇ ਜ਼ਿਆਦਾ ਨਹੀਂ ਹੋ ਸਕਦੇ। ਊਟ ਪਟਾਂਗ ਵਿੱਚ ਜਬੜੀਆਂ ਮਾਰੀ ਜਾਂਦੇ ਨੇ, ਪਤਾ ਨਹੀਂ ਕਿਸੇ ਨੂੰ ਵਾਸਤਾ ਨਾ ਗੱਲ ਕੀ। ਜਿੰਨਾ ਚਿਰ ਜੋਤ ਦਾ ਨਹੀਂ ਸਮਝ ਆਉਂਦੀ, ਗੁਰਬਾਣੀ ਦਾ ਅਰਥ ਕਿੱਥੋਂ ਕਰਨਗੇ? ਸਾਰੀ ਕੇਂਦਰ ਤੇ ਗੁਰਬਾਣੀ ਜੋਤ ਤੇ। ਜਾਤ ਔਰ ਜੋਤ ਦੋ ਚੀਜ਼ਾਂ ਨੇ ਸੰਸਾਰ ਦੀ। ਚੀਜ਼ ਕਿਹੜੀ ਹੈ? ਜਾਤ ਮੈਟਰ ਹੈ, ਸਾਕਾਰ ਹੈ, ਆਕਾਰ ਹੈ, ਅੱਖਾਂ ਨੂੰ ਦੀਂਹਦੀ ਹੈ। ਜੋਤ ਨਿਰਾਕਾਰ ਹੈ। ਜੋਤ ਦਾ ਹੀ ਦਰਸ਼ਨ ਹੈ, ਮਨ ਦਾ ਦਰਸ਼ਨ ਜੋਤ ਦਾ ਹੀ। ਮਨ ਤੂੰ ਜੋਤ ਸਰੂਪ ਹੈ। ਤਨ ਚੋਂ ਜਦ ਮਨ ਖੋਜਣਾ, ਜੋਤ ਹੀ ਖੋਜਣੀ, ਹੋਰ ਕੀ ਖੋਜਣਾ? ਮਨ ਜਾਂ ਜੋਤ ਸਰੂਪ ਹੈ, ਹਰੇਕ ਦਾ ਮਨ ਹੀ ਜੋਤ ਹੈ।
ਮਨ ਹੈ ਜੋਤ ਹੁੰਦੀ ਆ, ਤੇ ਲਹਿਣੇ 'ਚ ਪਹਿਲਾਂ ਜੋਤ ਹੈ ਨਹੀਂ ਸੀ, ਲਹਿਣੇ 'ਚ ਮਨ ਹੈ ਨਹੀਂ ਸੀ। ਕੋਈ ਜੋਤ ਪਾਤੀ ਜੀ, ਕੋਈ ਜੋਤ ਫਲਾਨਾ, ਪਤਾ ਨਹੀਂ ਕੀ ਕੀ ਸਮਝੇ ਨਹੀਂ ਜਾਂਦਾ ਕਿ ਜੋ ਮਰਜ਼ੀ ਕਹੀ ਜਾਣ। ਜਦ ਸਮਝੇ ਨਹੀਂ ਆਈ, ਜੇ ਜੀ ਸਮਝ ਆਉਂਦੀ ਉਹੀ ਜੀ ਗੱਲ ਕਰੀ ਜਾਂਦੇ। ਭਗਤ ਜਦ ਇਕੱਠੇ ਹੋਏ ਨੇ, ਭੱਟ ਹੋਏ ਨੇ, ਉਹਨਾਂ ਫਿਰ ਜੋਤ ਵੰਡ ਕੇ ਭਾਈ ਐਟ ਏ ਟਾਈਮ ਭਗਤ ਹੋਏ ਨੇ, ਭੱਟ ਇਕੱਠੇ ਹੋਏ ਨੇ, ਗੁਰੂ ਵੀ ਨਾਲ ਨੇ, ਫਿਰ ਜੋਤ ਡਿਵਾਈਡ ਹੋ ਗਈ ਸਾਰੇ, ਥੋੜੀ ਥੋੜੀ ਬਾਤ, ਇੱਕੋ ਜੋਤ ਹੈ ਸਾਰਿਆਂ 'ਚ, ਕੋਈ ਸਟੈਂਡਰਡ ਦੀ ਗੱਲ ਹੈ। ਉਹੀ ਚੀਜ਼ ਉਨਾ ਹੀ ਸਟੈਂਡਰਡ ਹੈ ਉਹਨਾਂ ਕੋਲ, ਉਸੇ ਸਟੈਂਡਰਡ ਦੀ ਸਮਝ ਹੈ। ਹੁਕਮ ਬੁੱਝ ਲਿਆ ਸਾਰਿਆਂ ਨੇ, ਬਸ ਹੁਕਮ ਬੂਝ ਪਰਮ ਪਦ ਪਾਈ। ਲਹਿਣਾ ਪਰਮ ਪਦਵੀ ਪਦਵੀ ਪਾਵੇ, ਇਹਨਾਂ ਨੇ ਕੀ ਪਾਇਆ? ਪਰਮ ਪਦਵੀ।
ਗਾਵੈ ਕੋ ਦਾਤਿ ਜਾਣੈ ਨੀਸਾਣੁ।
ਗਾਵੈ ਕੋ ਦਾਤਿ ਜਾਣੇ, ਕਾਹਦੀ ਦਾਤ? ਨਿਸ਼ਾਨ ਦੀ। ਜਾਣੇ ਨਿਸ਼ਾਨ, ਜਿਹੜਾ ਸ਼ਬਦ ਨੂੰ ਜਾਣ ਲੈਂਦਾ ਨਾ, ਸ਼ਬਦ ਨੂੰ, ਨਿਸ਼ਾਨ ਧਮਸੇ ਨੂੰ, ਗਗਨ ਦਮਾਮਾ ਜਿਹਦੇ ਅੰਦਰ ਵੱਜ ਜਾਂਦਾ, ਉਹਨੂੰ ਪਤਾ ਲੱਗਦਾ ਦਾਤ। ਉਹ ਦਾਤ ਹੈ, ਦਾਤ ਨਾਮ ਦੀ ਆ ਉਹ। ਗਾਵੈ ਕੋ ਦਾਤ
ਜਾਣੈ ਨੀਸਾਣੁ।
ਦਾਤ ਨੂੰ ਜਦ ਗਾਉਂਦਾ ਜਦ ਉਹਦੇ ਅੰਦਰ ਸ਼ਬਦ ਗੁਰੂ ਪ੍ਰਗਟ ਹੁੰਦਾ, ਉਹ ਤੋਂ ਪਹਿਲਾਂ ਨਹੀਂ ਗਾ ਸਕਦਾ। ਉਹ ਤੋਂ ਪਹਿਲਾਂ ਜੋ ਗਾਇਆ ਹੋਇਆ ਸਭ ਊਟ ਪਟਾਂਗ। ਜਿੰਨਾ ਚਿਰ ਅੰਦਰ ਬੁਲਾਉਣ ਵਾਲਾ ਪ੍ਰਗਟ ਹੀ ਨਹੀਂ ਹੋਇਆ ਤੁਹਾਡੇ, ਤੁਸੀਂ ਉਹਦੀਆਂ ਦਾਤਾਂ ਨੂੰ ਕਿਵੇਂ ਗਾਓਗੇ? ਫਿਰ ਸੁਣੀ ਸੁਣਾਈ ਗੱਲ ਗਾਓਗੇ। ਤੇ ਤਾਂ ਸੁਣੀ ਸੁਣਾਈ ਹੋਈ, ਅਸਲ ਸੁਣੀਆਂ ਸੁਣਾਈਆਂ ਗੱਲਾਂ ਹੀ ਕਰਦੇ ਨੇ ਸਾਰੇ ਧਰਮ। ਭਗਤਾਂ ਨੇ ਸੁਣੀ ਸੁਣਾਈ ਨਹੀਂ ਕੀਤੀ। ਇਹਨਾਂ ਨੇ ਕਿਹਾ ਜਬ ਦੇਖਾਂ ਤਬ ਗਾਓ। ਜਦ ਉਹਨਾਂ ਨੇ ਆਪਣੇ ਅੰਦਰ ਪ੍ਰਗਟ ਹੋਇਆ ਦੇਖਿਆ, ਫਿਰ ਗੁਰਬਾਣੀ ਰਚੀ। ਫਿਰ ਉਹੀ ਜਿਹਦੇ ਅੰਦਰ ਪ੍ਰਗਟ ਹੋ ਗਿਆ, ਫਿਰ ਬੁਲਾਉਣ ਵਾਲਾ ਉਹੀ ਹੈ ਸਾਰਿਆਂ ਨੂੰ, ਬੋਲਣ ਵਾਲੇ ਅੱਡ ਅੱਡ ਨੇ। ਜੇ ਬੋਲਣ ਵਾਲਾ ਇੱਕੋ ਹੁੰਦਾ ਤਾਂ ਮਹੱਲਾ ਦੂਜਾ ਨਹੀਂ ਸੀ ਆਉਂਦਾ ਉੱਥੇ। ਜੇ ਜੋਤ ਨਾਨਕ ਦੀ ਹੈ ਲਹਿਣੇ ਚ ਮਹੱਲਾ ਦੂਜਾ ਕਾਹਤੇ ਆ ਗਿਆ? ਫਿਰ ਨਾਨਕ ਵੀ ਜਿਉਂਦਾ, ਲਹਿਣਾ ਵੀ ਜਿਉਂਦਾ, ਜੋਤ ਕਿਵੇਂ ਆ ਗਈ ਦੋਹਾਂ ਚ? ਲਹਿਣੇ ਕਿੱਥੇ ਗਈ?
ਇਹ ਤਾਂ ਐਵੇਂ ਐਸੇ ਉਲਝੇ ਹੋਏ ਨੇ, ਅਸਲ ਸਮਝ ਨਹੀਂ ਨਾ ਆਈ। ਕਰਨ ਵੀ ਕੀ ਸਮਝੇ ਨਹੀਂ ਆਈ, ਜੋਤ ਦੀ ਉਹ ਸਮਝ ਨਹੀਂ ਆਈ। ਜੋਤ ਕੀ ਹੁੰਦੀ ਹੈ, ਦੂਏ 'ਚ ਕਿਵੇਂ ਪੈਂਦੀ ਹੈ, ਪਹਿਲਾਂ ਕਿਵੇਂ ਸਰੀਰ 'ਚ ਪੈਂਦੀ ਹੈ, ਪੈ ਹੀ ਨਹੀਂ ਸਕਦੀ ਜੋਤ ਏਦਾਂ। ਜੋਤ ਗਰਭ ਤੇ ਬਿਨਾਂ ਨਹੀਂ ਪ੍ਰਵੇਸ਼ ਕਰ ਸਕਦੀ, ਹੋਰ ਕੋਈ ਤਰੀਕਾ ਨਹੀਂ। ਪਰਮੇਸ਼ਰ ਕੋਲ ਤਾਂ ਹੋਰ ਕੋਈ ਵਿਧੀ ਹੈ ਨਹੀਂ। ਪਰਮੇਸ਼ਰ ਕੋਲ ਕੋਈ ਵਿਧੀ ਨਹੀਂ ਹੋ ਰਹੀ ਗਰਭ ਦੇ ਬਿਨਾਂ। ਉਹਨੇ ਗਰਭ ਦੀ ਵਿਧੀ ਬਣਾਈ ਹੈ, ਉੱਥੇ ਜੋਤ ਪ੍ਰਵੇਸ਼ ਕਰਦੀ ਹੈ ਸਰੀਰ, ਬਾਹਰ ਨਹੀਂ ਕਰ ਸਕਦੀ। ਉਹਦੇ ਬਿਨਾਂ ਸਰੀਰ 'ਚ ਜੋਤ ਨਹੀਂ ਜੁੜ ਸਕਦੀ। ਤਾਂ ਫਿਰ ਉਹ ਵੀ ਬਣਾਈ ਜਾਂਦਾ ਹੈ ਤਾਂ ਸਰੀਰ। ਇਹਨਾਂ ਦੀਆਂ ਕਹਾਣੀਆਂ ਬਣਾਈਆਂ, ਮਰ ਗਏ, ਛਿੱਟਾ ਮਾਰਿਆ, ਜਿਉਂਦੇ ਹੋ ਗਏ, ਹੋ ਗਏ। ਉਹ ਕਹਾਣੀਆਂ ਨੂੰ ਸੱਚ ਮੰਨੀ ਬੈਠੇ ਨੇ। ਫਿਰ ਰਮਾਇਣ ਔਰ ਦੀ ਲੜਾਈ 'ਚ ਮਰ ਗਏ, ਉਹਨਾਂ ਜੀ ਅੰਮ੍ਰਿਤ ਦਾ ਘੜਾ ਲਿਆਂਦਾ, ਛਿੱਟਾ ਮਾਰਿਆ, ਸਾਰੇ ਜਿਉਂਦੇ ਕਰ ਲਏ। ਉਹ ਗੱਲਾਂ ਨੂੰ ਸੱਚ ਮੰਨੀ ਬੈਠੇ ਨੇ, ਕਹਾਣੀਆਂ ਨੂੰ ਤਾਂ ਕਹੀ ਜਾਂਦੇ ਨੇ ਕੋਈ ਦੂਏ ਦੀ ਜੋਤ ਪੈ ਜਾਂਦੀ ਹੈ ਜੀ। ਸਾਧਾਂ ਦੀਆਂ ਸਾਖੀਆਂ ਸੁਣੀਆਂ ਹੋਈਆਂ ਨੇ, ਸਾਧ ਉਹਨੂੰ ਸੱਚ ਮੰਨੀ ਬੈਠੇ ਨੇ। ਉਹਨਾਂ ਦੇ ਗੁਰੂਆਂ ਦੀ ਸੁਣਾਈਆਂ ਹੋਈਆਂ, ਉਹ ਗੁਰੂਆਂ ਨੂੰ ਬਹੁਤ ਬੜੇ ਮੰਨਦੇ ਸੀ। ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਗੁਰੂ ਜਿਹੜੇ ਸਾਡੇ ਨੇ ਉਹੀ ਨੇ। ਜਿਹਨੂੰ ਸਾਖੀਆਂ ਆਉਂਦੀਆਂ ਹੁੰਦੀਆਂ ਨੇ ਨਾ, ਪੜ੍ਹ ਲੈਂਦਾ, ਸੁਣਾ ਦਿੰਦਾ, ਸੁਣਾਉਣ ਦਾ ਢੰਗ ਤਰੀਕਾ ਉਹੀ ਵੱਡਾ। ਜਿਵੇਂ ਆਸਾਰਾਮ ਨੇ ਕੀ ਨੇ ਆਸਾਰਾਮ ਜੋ ਸੁਣਾਉਂਦੇ ਨੇ ਪੜ੍ਹ ਕੇ ਸੁਣਾਉਂਦੇ ਨੇ, ਪੜ੍ਹ ਕੇ ਕੋਈ ਸੁਣਾ ਦੇਵੇ। ਆਪਣੇ ਕੋਲ ਉਹਨਾਂ ਦੇ ਅੰਦਰੋਂ ਕੀ ਪੈਦਾ ਹੋਇਆ, ਸਵਾਲ ਇਹ ਹੈ। ਨਵੀਂ ਗੱਲ ਕੀ ਦੱਸਦੇ ਨੇ? ਨਾ ਕੁਝ ਵੀ ਨਹੀਂ ਉਹਨਾਂ ਕੋਲ। ਜੇ ਨਵਾਂ ਕੁਝ ਨਹੀਂ ਤਾਂ ਹੀ ਮਾਇਆ ਨੂੰ ਪਏ ਸੀ। ਜੇ ਨਵਾਂ ਹੁੰਦਾ, ਜੇ ਗਿਆਨੀ ਹੁੰਦੇ, ਗਿਆਨੀਆਂ ਕਾ ਤਾਂ ਨਾਮ ਹੈ, ਤੇ ਸੰਸਾਰੀ ਧਨ ਉਹਨਾਂ ਦਾ ਵਾਸਤਾ ਕੀ ਹੁੰਦਾ? ਸੰਸਾਰੀ ਧਨ ਨੂੰ ਜਿਹੜੇ ਪਏ ਉਹਨਾਂ ਨੂੰ ਨਾਮ ਤਾਂ ਹੈ ਹੀ ਨਹੀਂ, ਇਹ ਮੰਨ ਲੈਣਾ ਚਾਹੀਦਾ। ਇਹ ਤਾਂ ਗੱਲ ਰਜਿਸਟਰਡ ਹੈ। ਸੰਸਾਰੀ ਆਦਮੀ ਨੇ ਸੰਸਾਰੀ ਧਨ ਨੂੰ।
ਗਾਵੈ ਕੋ ਗੁਣ ਵਡਿਆਈਆਂ ਚਾਰ।
ਕੋਈ ਉਹਦੇ ਆਚਰਣ ਆਚਾਰ ਹੈ, ਵਡਿਆਈ ਜਮਾ ਆਚਾਰ, ਆਚਰਣ। ਆਚਰਣ ਉਹਦਾ ਕੀ ਆਚਰਣ? ਉਹਦਾ ਹੁਕਮ ਹੈ ਆਚਰਣ। ਜੋ ਵਾਪਰ ਰਿਹਾ ਹੈ ਸਭ ਕੁਝ ਸੰਸਾਰ 'ਚ, ਜੋ ਉਹ ਕਰ ਰਿਹਾ ਹੈ ਉਹ ਹੋ ਰਿਹਾ ਹੈ, ਜੋ ਹੋ ਰਿਹਾ ਹੈ ਉਹਦੇ ਆਚਰਣ, ਉਹਦਾ ਆਚਰਣ ਕਿਹਾ ਹੈ। ਵਡਿਆਈਆਂ 'ਚ ਕੀ ਹੈ? ਉਹਦਾ ਆਚਰਣ ਹੈ, ਦਾਤ ਹੈ, ਆਚਰਣ ਹੈ ਉਹਦਾ, ਦਾਨ ਦੇਣਾ ਸੁਭਾਅ ਹੈ ਉਹਦਾ।
ਕਿਸੇ ਨਾਲ ਵੈਰ ਨਹੀਂ ਕਰਦਾ, ਦਰਿਆ ਦਿਲ ਹੈ, ਸਭ ਆਚਰਣ। ਇਹ ਗੱਲਾਂ ਗੁਣ ਸਾਰੇ ਆਚਰਣ ਵਿੱਚ ਸ਼ਾਮਲ ਹੁੰਦੇ ਨੇ। ਕਿਸੇ ਆਦਮੀ ਦੇ ਗੁਣ ਜਾਂ ਔਗੁਣ, ਉਹੀ ਉਹਦਾ ਆਚਰਣ ਹੁੰਦਾ। ਆਚਰਣ ਕੀ ਹੁੰਦਾ ਕਿਸੇ ਦਾ? ਗੁਣ ਔਰ ਔਗੁਣ। ਉਹਦੇ ਗੁਣ, ਵਡਿਆਈ ਔਰ ਆਚਰਣ, ਕੁਝ ਕਹਿ ਲਓ ਇਹਨੂੰ, ਗੁਣ ਗਾਇਨ ਕਹਿ ਲਓ, ਵਡਿਆਈ ਕਰਨੀ ਕਹਿ ਲਓ, ਉਹਦਾ ਆਚਰਣ ਜਿਹੜਾ ਹੈਗਾ, ਇਹ ਦੱਸਿਆ ਆਚਰਣ ਕੀ ਹੈ ਉਹਦਾ। ਉਹ ਸਾਰੇ ਗੁਣਾਂ ਦਾ ਹੀ ਖਜ਼ਾਨਾ, ਔਗਣ ਹੈ ਉਹ ਨਹੀਂ। ਇਸ ਕਰਕੇ ਉਹਦਾ ਆਚਰਣ ਵੀ ਚੰਗਾ ਹੀ ਹੋਊ, ਇਸ ਕਰਕੇ ਉਹਦਾ ਕੋਈ ਬੁਰਾ ਵੀ ਨਹੀਂ ਹੋ ਸਕਦਾ, ਕੋਈ ਔਗਣ ਨਹੀਂ ਕੋਈ ਹੈ, ਗੁੱਸਾ ਨਹੀਂ ਉਹਨੂੰ ਆਉਂਦਾ, ਚਿਤਾਰਦਾ ਨਹੀਂ ਉਹ ਕਿਸੇ ਦੀ ਗੱਲ। ਕਿ ਆਚਰਣ ਹੈ ਗੁਰਬਾਣੀ ਜਿਹੜੀ ਦੇ ਵਿੱਚ ਉਹਦਾ ਆਚਰਣ ਦੱਸਿਆ ਹੈ। ਗੁਣ ਗਾਇਨ ਆਚਰਣ ਨਹੀਂ ਹੁੰਦਾ। ਇਹ ਜਿਹੜਾ ਉਹਦਾ ਆਚਰਣ ਗਾਇਆ ਹੈ ਜਾਂ ਗੁਣ ਗਾਇਆ ਹੈ ਜਾਂ ਵਡਿਆਈ ਕੀਤੀ ਹੈ, ਕੋਈ ਇਹ ਕਰ ਰਿਹਾ ਉਹਦਾ ਦੇਖ ਕੇ, ਕੋਈ ਉਹਦੇ ਗੁਣ ਗਾਇਨ ਕਰ ਰਿਹਾ, ਵਡਿਆਈ ਕਰ ਰਿਹਾ, ਕੋਈ ਉਹਦੇ ਦੇਖ ਰਿਹਾ ਵੀ ਉਹ ਸਰਬ ਸ਼ਕਤੀਮਾਨ ਹੈ। ਪਰ ਜੇ ਤਾਂ ਦੇਖ ਕੇ ਗਾਉਂਦਾ ਹੈ ਸਰਬ ਸ਼ਕਤੀਮਾਨ, ਫਿਰ ਹੋਰ ਗੱਲ ਹੈ, ਜੇ ਸੁਣੀ ਸੁਣਾਈ ਗਾਉਂਦਾ ਫਿਰ ਹੋਰ ਗੱਲ। ਗੁਰਬਾਣੀ ਚ ਸੁਣਿਆ, ਅਸੀਂ ਸੁਣ ਲਿਆ ਬਹੁਤ ਕੁਝ, ਅਸੀਂ ਪੜ੍ਹੀ ਜਾਂਦੇ, ਕਹੀ ਜਾਂਦੇ, ਵਿਸ਼ਵਾਸ ਕਿਉਂ ਨਹੀਂ ਇਸ ਗੱਲ ਤੇ ਕਿ ਸਰਬ ਸ਼ਕਤੀਮਾਨ ਹੈ? ਅਸੀਂ ਆਪਣੀ ਅਪਰੋਚ ਕਿਉਂ ਕਰਦੇ ਹਾਂ ਹੁਕਮ ਚੋਂ ਬਾਹਰ ਨਿਕਲਣ? ਜੇ ਦੇਖ ਕੇ ਗਾਉਂਦਾ ਉਹ ਆਪਣਾ ਐਫਰਟ ਛੱਡ ਦਿੰਦਾ, ਜਿਹੜਾ ਦੇਖ ਕੇ ਨਹੀਂ ਗਾਉਂਦਾ ਐਫਰਟ ਛੱਡਦਾ ਨਹੀਂ, ਗਾਈ ਜਾਂਦਾ। ਦੋਹਾਂ ਗੱਲਾਂ 'ਚ ਫਰਕ। ਗੁਣ ਉਹ ਵੀ ਗਾਉਂਦਾ, ਗੁਣ ਉਹ ਵੀ ਗਾਉਂਦਾ, ਉਹਦੇ ਤੇ ਅਸਰ ਕਿਉਂ ਨਹੀਂ ਕਰਦੀ ਬਾਣੀ, ਉਹਦੇ ਤੇ ਅਸਰ ਕਿਉਂ ਕਰਦੀ ਹੈ? ਅਸਰ ਤਾਂ ਅਸਲ 'ਚ ਪਹਿਲਾਂ ਹੀ ਹੋਇਆ ਹੋਇਆ।
ਗਾਵੈ ਕੋ ਵਿਦਿਆ ਵਿਖਮ ਵਿਚਾਰ।
ਇਹ ਵੀ ਭਗਤੀ ਹੈ, ਇਹ ਭਗਤੀ ਹੈ ਗੁਣ ਗਾਉਣੇ। ਗਾਵੈ ਕੋ ਗੁਣ ਵਡਿਆਈਆਂ। ਅੱਛਾ, ਆਪਣਾ ਆਚਰਣ ਵੀ ਉਹ ਜਿਹਾ ਕਰ ਰਿਹਾ ਜਿਹੋ ਜਿਹਾ ਗੁਣ ਵਡਿਆਈਆਂ ਵਾਲਾ। ਗਾਉਂਦਾ ਗਾਉਂਦਾ ਗੁਣ ਕਹਿ ਗੁਣੀ ਸਮਾ ਬਣਿਆ, ਉਹਦੇ ਗੁਣ ਗਾਉਂਦਾ ਗਾਉਂਦਾ ਉਹ ਗੁਣੀ ਨਿਧਾਨ 'ਚ ਸਮਾ ਜਾਂਦਾ ਹੈ। ਆਪਣਾ ਆਚਰਣ ਵੀ ਬਦਲ ਰਿਹਾ ਹੈ, ਜਿਉਂ ਜਿਉਂ ਸਮਝ ਆਉਂਦੀ ਹੈ ਆਚਰਣ ਬਦਲ ਰਿਹਾ ਹੈ। ਜੇ ਆਚਰਣ ਨਹੀਂ ਬਦਲੂਗਾ ਉਹਦੇ ਵਿੱਚ ਉਹਦੇ ਨੇੜੇ ਨਹੀਂ ਜਾ ਸਕਦੇ।
ਪਰਮੇਸ਼ਰ ਦੇ ਸੁਭਾਅ ਨੂੰ ਸਮਝ ਕੇ ਉਹ ਜਿਹਾ ਸੁਭਾਅ ਆਪਣਾ ਬਣਾਏ, ਉਹਨਾਂ ਦੇ ਨੇੜੇ ਨਹੀਂ ਜਾ ਸਕਦੇ। ਜੇ ਉਹਦੇ ਸੁਭਾਅ ਤੇ ਸਾਨੂੰ ਨੁਕਤਾ ਚੀਨੀ ਤਾਂ ਨੇੜੇ ਨਹੀਂ ਜਾ ਸਕਦੇ। ਕਿਸੇ ਲੀਡਰ ਦੇ ਨੇੜੇ ਜਾਣ ਨਾਲ ਉਹਦੀ ਹਰ ਗੱਲ ਨੂੰ ਖਿੜੇ ਮੱਥੇ ਮੰਨਣਾ, ਉਹਦੀ ਹਰ ਗੱਲ ਪੁੱਠੀ ਨੂੰ ਹਾਂ ਇਹ ਬਹੁਤ ਠੀਕ ਹੈ ਮੰਨਣਾ, ਲੀਡਰ ਨੇੜੇ ਲਾ ਲੈਂਦਾ। ਸੰਸਾਰੀ ਲੀਡਰ ਦੀ ਗੱਲ ਕਰਦੇ, ਉੱਥੇ ਪੁੱਠੀ ਹੈ ਉਹ ਨਹੀਂ ਕੋਈ, ਇੱਥੇ ਤਾਂ ਪੁੱਠੀਆਂ ਹੈਗੀਆਂ ਨੇ, ਸਿੱਧੀਆਂ ਪੁੱਠੀਆਂ ਲੀਡਰਾਂ 'ਚ ਹੁੰਦੀਆਂ ਨੇ। ਉਹਦੀ ਪੁੱਠੀ ਵੀ ਚੰਗੀ ਹੈ, ਸਿੱਧੀ ਵੀ ਚੰਗੀ ਹੈ। ਜੇ ਕਿਤੇ ਕਹਿਤਾ ਨਹੀਂ ਆਹ ਤਾਂ ਠੀਕ ਨਹੀਂ ਸੀ ਗੱਲ, ਗਾਹਾਂ ਉਹਦੇ ਕੋਲ ਪਹੁੰਚ ਗਈ। ਉਹ ਇਹ ਲੀਡਰ ਹੈ, ਮੈਨੂੰ ਤਾਂ ਲੀਡਰ ਮੰਨਦਾ ਹੀ ਨਹੀਂ ਹੈ, ਮੈਨੂੰ ਕਿੱਥੇ ਮੰਨਦਾ ਲੀਡਰ, ਇਹ ਤਾਂ ਆਪ ਲੀਡਰ ਮੇਰੇ ਤੇ ਟਿੱਪਣੀ ਕਰਦਾ ਹੈ, ਕੱਲ੍ਹ ਨੂੰ ਮੇਰੇ ਬਰਾਬਰ ਖੜਾ ਹੋ ਜਾਊਗਾ। ਪਰਮੇਸ਼ਰ ਨੇੜੇ ਉਹਨੂੰ ਲਾਉਂਦਾ ਜਿਹੜਾ ਉਹਦੇ ਵਰਗਾ ਸੁਭਾਅ ਆਪਣਾ ਬਣਾ ਲੈਂਦਾ, ਉਹਦੇ ਸੁਭਾਅ ਨਾਲ ਆਪਣੇ ਸੁਭਾਅ ਨੂੰ ਮਿਲਾਉਂਦਾ ਹੈ, ਆਪਣੀ ਕਮੀ ਨੂੰ ਦੂਰ ਕਰਦਾ ਹੈ, ਬਸ ਫਿਰ ਨੇੜੇ ਨਾਲ।
ਗਾਵੈ ਕੋ ਵਿਦਿਆ ਵਿਖਮ ਵਿਚਾਰ।
ਕੋਈ ਇਸ ਕਰਕੇ ਗਾਉਂਦਾ ਵਿਖਮ ਵਿਦਿਆ ਦੀ ਵਿਚਾਰ ਕਰਦਾ। ਵਿਦਿਆ ਜਿਹੜੀ ਖੋਜ ਕਰਦੇ ਹਾਂ ਅਸੀਂ ਸੰਸਾਰ ਦੇ ਵਿੱਚ, ਅਸੀਂ ਤਾਂ ਖੋਜ ਕਰਦੇ, ਕਾਹਦੀ ਕਰਦੇ? ਇਹ ਉਹਦੀ ਵਿਦਿਆ। ਸਰੀਰ ਨਾਲ ਆਤਮਾ ਕਿਵੇਂ ਜੋੜੀਏ ਵਿਦਿਆ, ਖੋਜ ਕਰ ਲਓ, ਦੱਸੋ ਕਿੱਥੇ ਕਿਵੇਂ ਜੋੜੀ, ਜੋੜ ਕੇ ਦਿਖਾਓ। ਜੋ ਕੁਝ ਬਣਾਇਆ ਉਹਨੇ ਹੀ ਬਣਾਇਆ ਨਾ, ਅਸੀਂ ਤਾਂ ਉਹਦੀ ਖੋਜ ਹੀ ਕਰ ਰਹੇ ਹਾਂ। ਜੇ ਜੇ ਕਰ ਰਹੇ ਹਾਂ ਤੇ ਹੈਰਾਨ ਹੋ ਰਹੇ ਹਾਂ ਖੋਜ ਕਰਦੇ ਕਰਦੇ। ਇਹ ਬਿਖਮ ਵਿਦਿਆ ਨੂੰ ਕੋਈ ਦੇਖ ਕੇ ਜਦੋਂ ਕਹਿੰਦੇ ਜਦ ਦੇਖਿਆ ਕੀ ਦੇਖਿਆ, ਮਾਟੀ ਕਾ ਪੁੱਤਰਾ ਕੈਸੇ ਨਚਤਾ, ਵਿਦਿਆ ਬਿਖਮ ਵਿਚਾਰ ਕੀਤੀ ਹੈ ਤਾਂ ਕਿਹਾ। ਕਹਿੰਦੇ ਮਾਟੀ ਕਾ ਪੁੱਤਰਾ ਕੈਸੇ ਨਚਤਾ, ਅਜੀਬ ਗੱਲ ਹੈ, ਹੈ ਮਿੱਟੀ, ਇਹ ਦੇਖਦਾ ਵੀ ਹੈ, ਦੌੜਿਆ ਵੀ ਫਿਰਦਾ ਹੈ, ਸੁਣਦਾ ਵੀ ਹੈ, ਇਹਨੂੰ ਦੇਖੇ ਦੇਖੇ ਸੁਣੇ, ਦੌੜਿਓ ਫਿਰਦਾ ਹੈ। ਇਹ ਬਿਖਮ ਵਿਦਿਆ ਦੀ ਵਿਚਾਰ ਹੈ। ਆਦਮੀ ਕਰਕੇ ਦਿਖਾਵੇ। ਗੱਡੀਆਂ ਡੀਜ਼ਲ ਬਣਾਈਆਂ ਨੇ, ਅਸੀਂ ਚੀਜ਼ਾਂ ਬਣਾਈਆਂ ਨੇ, ਉਹਦੀ ਖੁਰਾਕ ਗੱਡੀਆਂ ਨਹੀਂ ਪੈਦਾ ਕਰਦੀਆਂ। ਸਾਨੂੰ ਕਹਿੰਦਾ ਤੇਲ ਕੱਢ ਕੇ ਸਾਫ਼ ਕਰਕੇ ਉਹਨਾਂ 'ਚ ਪਾਉਣਾ ਪੈਂਦਾ। ਇਹ ਆਪਣੀ ਖੁਰਾਕ ਆਪੇ ਪੈਦਾ ਕਰ ਲੈਂਦਾ, ਆਪਣੀ ਖੁਰਾਕ ਆਪੇ ਟੋਲ ਲੈਂਦਾ। ਕਿ ਇਹਨਾਂ 'ਚ ਚੇਤਨ ਹੈ ਨਾ ਮਸ਼ੀਨ 'ਚ, ਆਹ ਜਿਹੜੀ ਸਰੀਰ ਦੀ ਮਸ਼ੀਨ ਹੈ ਚੇਤਨ ਹੈ। ਅਸੀਂ ਕੋਈ ਐਸੀ ਮਸ਼ੀਨ ਨਹੀਂ ਬਣਾ ਸਕਦੇ ਜਿਹਦੇ ਵਿੱਚ ਚੇਤਨ ਪਾ ਦਈਏ। ਇਹੀ ਬਿਖਮ ਵਿਦਿਆ।
ਸਾਇੰਸ ਦੇ ਵਿੱਚ ਜਿਹੜਾ ਲੀਵਰ ਬਣਿਆ ਮਕੈਨੀਕਲ ਦੇ ਵਿੱਚ, ਪਹਿਲਾਂ ਕਹਿੰਦੇ ਲੀਵਰ ਬਣਿਆ ਨਾ, ਲੀਵਰ ਆ ਦੇਖ ਕੇ ਬਣਿਆ ਹੱਥ ਆਪਣਾ, ਅਗਰ ਇੱਥੇ ਜੋੜ ਹੈ ਕੂਹਣੀ ਦਾ, ਇੱਥੇ ਜੋੜ ਹੈ, ਐਂ ਚੱਕਦੇ ਆ ਨਾ। ਲੀਵਰ ਸਭ ਤੋਂ ਪਹਿਲਾਂ ਆਦਮੀ ਦੇ ਅੰਗ ਦੇਖ ਕੇ ਤਾਂ ਲੀਵਰ ਬਣਿਆ। ਉਂਗਲਾਂ ਸਾਡੀਆਂ ਨੇ, ਇਹੋ ਜਿਹੀਆਂ ਉਂਗਲਾਂ ਬਣਾਈਆਂ ਰੋਬੋਟ ਦੇ ਉਹਨਾਂ ਨੇ ਬਣਾਈਆਂ ਨੇ ਨਾ। ਪਹਿਲਾਂ ਇਹਦੀ ਵਿੱਦਿਆ ਚੋਂ ਹੀ ਗਾਹਾਂ ਦੀ ਵਿੱਦਿਆ ਸ਼ੁਰੂ ਕਰਦੇ ਹਾਂ ਅਸੀਂ, ਜਿਵੇਂ ਉਹਨੇ ਬਣਾਈ ਹੋਈ ਹੈ ਉਹਨੂੰ ਦੇਖ ਕੇ ਹੀ ਕਰਦੇ, ਨਕਲ ਕਰਦੇ। ਇਸ ਕਰਕੇ ਕਈ ਆਦਮੀ ਗਾਉਂਦੇ ਨੇ, ਬੈਠੇ ਨੇ, ਉਹਦੀ ਵਿੱਦਿਆ ਦੀ ਵਿਚਾਰ ਕਰਦੇ ਨੇ, ਕਿੰਨੇ ਗੁਣ ਨੇ ਉਹ 'ਚ, ਵਿੱਦਿਆ ਗੁਣੇ ਹੁੰਦੇ ਨੇ, ਕਿੰਨੀ ਵਿੱਦਿਆ ਉਹਦੇ ਵਿੱਚ। ਦਰਖਤ ਕਹੇ ਜੀ ਭੰਗ ਦੇ ਬਣਾਏ ਨੇ, ਕੋਈ ਨਕਸ਼ੇ ਬਣਾ ਰਿਹਾ, ਕਿਉਂਕਿ ਵਿੱਦਿਆ ਹੀ ਹੈ। ਅੱਡ ਅੱਡ ਨਕਸ਼ੇ ਬਣਾਏ ਨੇ, ਜਿੰਨੇ ਜੀਵ ਨੇ, ਆਦਮੀ ਨੇ, ਇੱਕ ਦੂਜੇ ਨਾਲ ਸ਼ਕਲ ਨਹੀਂ ਮਿਲਦੀ, ਵਿੱਦਿਆ ਹੀ ਹੈ ਨਾ। ਜਿੰਨੇ ਮਰਜ਼ੀ ਬਣਾਈ ਜਾਂਦਾ, ਇੱਕ ਦੂਜੇ ਨਾਲ ਨਹੀਂ ਮਿਲਦੀ ਸ਼ਕਲ, ਫਿੰਗਰ ਪ੍ਰਿੰਟ ਨਹੀਂ ਮਿਲਦੇ। ਸਭ ਵਿੱਦਿਆ ਦੀ ਹੈ। ਜਿਉਂ ਜਿਉਂ ਡੀਪਲੀ ਜਾਂਦੇ ਆ, ਵਿਚਾਰ ਜਿੱਧਰ ਨੂੰ ਵੀ ਜਾਂਦਾ, ਹੇਰਤ ਹੇਰਤ ਹੇ ਸਖੀ ਹੋਏ ਰਹੀ,
ਹੈਰਾਨ।
ਜਿਹੜਾ ਖੋਜਣ ਲੱਗ ਜਾਂਦਾ ਹੈਰਾਨ ਹੋ ਜਾਂਦਾ। ਬਿਸਮਾਦ ਵਿੱਚ ਹੈਰਾਨ ਦਾ ਉਹਦੇ ਬਿਸਮਾਦ ਇਹ ਹੈ, ਇੱਥੇ ਹੈਰਾਨ ਲਿਖਿਆ ਜਾਣ ਕੇ, ਤਾਂ ਕਿ ਬਿਸਮਾਦ ਔਰ ਹੈਰਾਨ ਨੂੰ ਇੱਕੋ ਕਰ ਦੇਵੇ ਜਾ ਕੇ ਅਰਥ ਕਰ ਲਵੇ। ਬਿਸਮਾਦ ਦਾ ਅਰਥ ਨੂੰ ਸਮਝ ਆ ਜਾਏ। ਬਿਸਮਾਦ ਦਾ ਅਰਥ ਹੁੰਦਾ ਹੈਰਾਨ ਹੋ ਜਾਣਾ। ਇੱਥੇ ਹੇਰਤ ਹੇਰਤ ਹੋਏ ਸਖੀ, ਹੇਰਤ ਹੇਰਤ ਹੇ ਸਖੀ ਹੋਏ ਰਹੀ, ਜਿਹੜਾ ਉਹਨੂੰ ਖੋਜ ਕਰਨ ਲੱਗਦਾ ਹੈਰਾਨ, ਤੇਰੇ ਵਰਗਾ ਵਿਦਵਾਨ ਕੋਈ ਨਹੀਂ, ਤੇਰੇ ਵਰਗਾ ਸ਼ਕਤੀਸ਼ਾਲੀ ਕੋਈ ਨਹੀਂ, ਤੇਰੇ ਵਰਗਾ ਗਿਆਨਵਾਨ ਕੋਈ ਨਹੀਂ, ਤੇਰੇ ਵਰਗਾ ਦਾਤਾ ਕੋਈ ਨਹੀਂ, ਤੇਰੇ ਵਰਗਾ ਦਰਿਆ ਦਿਲ ਕੋਈ ਨਹੀਂ, ਬੇਪਰਵਾਹ ਕੋਈ ਨਹੀਂ। ਇਹ ਉਹਦੇ ਗੁਣ ਨੇ।